ਜੀ ਸਰ, ਜਾਣਕਾਰੀ ਦਿਓ ਸਰ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ।
ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ IPS ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜੀ ਕੱਲ ਜਿਹੜੀ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਸਾਡੇ ਜਿਹੜੇ CIA ਦੇ ASI Sukhwinder Singh, ਉਹਨਾਂ ਨੂੰ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਤਿੰਨ ਜਾਣੇ ਆ, ਜਿਹਦੇ ਵਿੱਚ ਗੁਰਮੀਤ ਸਿੰਘ, ਰਾਮ ਰਤਨ ਤੇ ਗੁਰਪ੍ਰੀਤ ਸਿੰਘ, ਇਹ ਤਿੰਨੇ ਜਣੇ ਜਿਹੜਾ ਕੱਚਾ ਦਸਾਂਝ ਰੋਡ ਦੇ ਉੱਪਰ ਸੈਕਰਡ ਹਾਰਟ ਸਕੂਲ ਦੇ ਅੱਗੇ ਜਿਹੜਾ ਨਸ਼ਾ ਵੇਚਣ ਵਾਸਤੇ ਖੜੇ ਆ, ਮੈਂ ਗਾਹਕ ਦੀ ਉਡੀਕ ਕਰ ਰਹੇ ਆ, ਜਿਹਦੇ ਵਿੱਚ ASI Sukhwinder Singh ਨੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਤੋਂ ਜਿਹੜਾ 286 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਕੀ ਪਿਛੋਕੜ ਹੈ ਜਿਹੜੇ ਬੰਦੇ ਕਾਬੂ ਕੀਤੇ?
ਇਹਦੇ ਵਿੱਚ ਜਿਹੜੇ ਇਹਨਾਂ ਨੇ ਆਪਦੀ ਪੁੱਛਗਿੱਛ ਵਿੱਚ, ਇਹਦੇ ਵਿੱਚ ਗੁਰਮੀਤ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਜਿਹੜੇ ਹੈਰੋਇਨ ਨੇ, ਇਹ ਜਗਤਪ੍ਰੀਤ ਸਿੰਘ ਜੱਗਾ ਵਾਸੀ ਸ਼ੇਰਪੁਰ ਟੈਬਾ, ਥਾਣਾ ਧਰਮਕੋਟ, ਉਹਦੇ ਤੋਂ ਲੈ ਕੇ ਆਇਆ ਤੇ ਉਹਨੂੰ ਉਹਦੇ ਵਿੱਚ ਅਸੀਂ 29 NDPS act ਵਿੱਚ ਨਾਮਜ਼ਦ ਕਰਕੇ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਸਰ, ਅੱਗੇ ਕਿਹਨੂੰ ਦੇਣੀ ਸੀ ਸਰ ਸਮਾਨ?
ਉਹ ਅਸੀਂ ਅੱਜ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਚਾਰਾਂ ਜਣਿਆਂ ਨੂੰ ਤੇ ਇਹਦੇ ਵਿੱਚ ਦੌਰਾਨੇ ਰਿਮਾਂਡ ਪਤਾ ਕਰਾਂਗੇ।
ਦੋਸ਼ੀਆਂ ਦੀ ਉਮਰ ਕਿੰਨੀ ਹੈ ਜੀ?
ਇਹ ਜਿਹੜੇ ਹੈ ਕੋਈ 24 24, 25 25 ਸਾਲ ਦੇ ਆ ਸਾਰੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ?
ਸਟੂਡੈਂਟ ਤਾਂ ਨਹੀਂ ਜੀ?
ਨਹੀਂ, ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਜਿਹੜਾ ਜਗਤਪ੍ਰੀਤ ਜੱਗਾ ਹੈ, ਇਹਦੇ ਤੇ ਪਹਿਲੇ ਤਿੰਨ ਜਿਹੜਾ ਮੁਕੱਦਮੇ ਦਰਜ ਹੈਗੇ ਆ NDPS act ਦੇ ਸੇਮ।
ਸਰ, ਹੋਰ ਵੀ ਕਿਸੇ ਦੇ ਕੋਈ ਪਰਚੇ ਦਰਜ ਹੈ?
ਅਤੇ ਤੇ ਜਿਹੜਾ ਇਹ ਪਹਿਲੇ ਵੀ ਜਿਹੜਾ ਇੱਕ ਮੁਕੱਦਮੇ ਦੇ ਵਿੱਚੋਂ ਮੁਕੱਦਮਾ ਨੰਬਰ 186 ਹੈਗਾ ਛੇਹਰਟੇ ਦਾ, ਇਹਦੇ ਵਿੱਚ ਇਹਦੇ ਕੋਲੋਂ ਮਤਲਬ 7 ਕਿਲੋਗ੍ਰਾਮ ਹੈਰੋਇਨ ਦੇ ਵਿੱਚੋਂ ਭਗੌੜਾ ਹੈ।
ਸਰ, ਇਹ ਆਪਸ ਚ ਕੀ ਰਿਸ਼ਤਾ ਇਹਨਾਂ ਦਾ ਜਿਹੜੇ ਚਿੱਟਾ ਲੈ ਕੇ?
ਯਾਰ ਦੋਸਤ ਨੇ।
ਕੋਈ ਵਹੀਕਲ ਵੀ ਨਹੀਂ ਇਹਨਾਂ ਕੋਲ?
ਨਹੀਂ, ਵਹੀਕਲ ਨਹੀਂ ਮਿਲਿਆ।
ਸਰ, 186 ਨੰਬਰ ਦਾ ਕੋਈ ਵੀ ਹੈ ਨਹੀਂ ਇੱਥੇ ਜੀ ਇਹਦੇ?
ਨਹੀਂ, ਇਹ ਅੰਮ੍ਰਿਤਸਰ ਦਾ।
ਸਰ, ਇਹ ਤਿੰਨੋਂ ਰਹਿਣ ਵਾਲੇ ਕਿੱਥੋਂ ਦੇ?
ਇਹ ਇੱਕ ਤਾਂ ਜਿਹੜਾ ਹੈ ਗੁਰਮੀਤ ਸਿੰਘ, ਇਹ ਮੱਟਾਂ ਵਾਲੇ ਵਿਹੜੇ ਦਾ ਰਹਿਣ ਵਾਲਾ। ਦੂਸਰਾ ਜਿਹੜਾ ਰਾਮ ਰਤਨ ਹੈ, ਇਹ ਜਿਹੜਾ ਸਰਦਾਰ ਨਗਰ ਦਾ ਰਹਿਣ ਵਾਲਾ। ਤੀਸਰਾ ਜਿਹੜਾ ਸੈਦੇ ਸਾਹ ਦਾ ਰਹਿਣ ਵਾਲਾ ਹੈ ਗੁਰਪ੍ਰੀਤ ਸਿੰਘ ਜਿਹੜਾ।
ਇਹ ਤਿੰਨਾਂ ਦੀ ਕਮਿਟਮੈਂਟ ਕਿਵੇਂ ਦੀ ਪਤਾ ਲੱਗਿਆ?
ਇਹ ਤਿੰਨੇ ਆਪਸ ਵਿੱਚ ਯਾਰ ਦੋਸਤ ਨੇ, ਇੱਕ ਦੂਜੇ ਨੂੰ ਜਾਣਦੇ ਆ ਪਹਿਲਾਂ ਵੀ।
ਪਹਿਲੇ ਵੀ ਇਹ ਕੰਮ ਕਰਦੇ ਸੀ?
ਇਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਲੱਗੂਗਾ ਆਪਾਂ ਨੂੰ।
ਹੁਣ ਸਰ ਪੁਲਿਸ ਵੱਲੋਂ ਕੀ ਕਾਰਵਾਈ?
ਅੱਜ ਅਸੀਂ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ।